ਅੱਗੇ ਕਰੀਏ ਮਾਈਕ ਆ ਰਹੀ ਆ।
ਸਾਰਿਆਂ ਦੀ ਆ ਗਈ ਜੀ, ਸਾਰਿਆਂ ਦੀ ਆ ਗਈ।
ਹਾਂਜੀ ਹਾਂਜੀ
ਹਾਂਜੀ
ਅੱਜ ਹਰਿਮੰਦਰ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ ਜੀ?
ਕੁਛ ਨਹੀਂ ਜੀ, ਬਸ ਸ਼ੁਕਰ ਕਰਨ ਆਈ ਹਾਂ ਰੱਬ ਦਾ, ਹੋਰ ਕੀ। ਬ- ਇੱਧਰ ਆਈ ਹਾਂ ਮੈਂ, ਹਰ ਵੇਲੇ ਆਉਂਦੀ ਹਾਂ, ਫਿਲਮ ਤੋਂ ਪਹਿਲਾਂ ਆਉਂਦੀ ਹਾਂ ਹਮੇਸ਼ਾ ਤੋਂ, ਇਸ ਵਾਰੀ ਫਿਲਮ ਤੋਂ ਬਾਅਦ ਆਈ ਹਾਂ। ਪਰ ਬਹੁਤ ਮਿਹਰ ਕਰੀ ਹੈ ਰੱਬ ਨੇ, ਤਾਂ ਮੈਂ ਕਿਹਾ ਜਾ ਕੇ ਇੱਕ ਵਾਰੀ ਸ਼ੁਕਰ ਕਰਾਂ।
ਕਿਸ ਤਰ੍ਹਾਂ ਦਾ ਫੀਲ ਹੁੰਦਾ ਹੈ ਮੈਡਮ ਇੱਥੇ ਪਹੁੰਚ ਕੇ?
ਬਹੁਤ ਵਧੀਆ ਫੀਲ ਹੁੰਦਾ ਜੀ। ਮੇਰਾ ਤਾਂ ਵੱਸ ਚੱਲੇ ਮੈਂ ਹਰ ਮਹੀਨੇ ਆਵਾਂ, ਸਾਡਾ ਵੱਸ ਨਹੀਂ ਚੱਲਦਾ ਬਸ ਇੱਧਰ।
ਮੈਂ ਫਿਲਮ 'ਚ ਕਿਸ ਤਰ੍ਹਾਂ ਦਾ ਭਰਪੂਰ ਦਰਸ਼ਕਾਂ ਦਾ ਪਿਆਰ ਮਿਲਦਾ ਪਿਆ ਜੀ?
ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ ਜੀ, ਤਾਂ ਹੀ ਸ਼ੁਕਰ ਕਰਨਾ ਹੋਰ ਵੀ ਜ਼ਰੂਰੀ ਹੋ ਗਿਆ ਕਿ ਰੱਬ ਨੇ ਇੰਨੀ ਮਿਹਰ ਕੀਤੀ ਹੈ ਤਾਂ ਆਉਣਾ ਚਾਹੀਦਾ।
ਸਰੋਤਿਆਂ ਨੂੰ ਕੀ ਅਪੀਲ ਹੈ ਇਸ ਮੂਵੀ ਬਾਰੇ?
ਕੋਈ ਅਪੀਲ ਨਹੀਂ ਜੀ, ਟ੍ਰੇਲਰ ਆ ਗਿਆ, ਗਾਣੇ, ਲੋਕਾਂ ਲੋਕਾਂ ਤੋਂ ਪੁੱਛੋ ਕਿਵੇਂ ਲੱਗੀ ਫਿਲਮ, ਸਾਰਿਆਂ ਨੂੰ ਵਧੀਆ ਲੱਗ ਰਹੀ ਹੈ ਤਾਂ ਜਾ ਕੇ ਟਿਕਟਾਂ ਲਓ ਤੇ ਦੇਖ ਲਓ ਬਸ। Thank you ਜੀ, thank you, thank you, thank you.
ਅੱਗੇ ਕਰੀਏ ਮਾਈਕ ਆ ਰਹੀ ਆ।
ਸਾਰਿਆਂ ਦੀ ਆ ਗਈ ਜੀ, ਸਾਰਿਆਂ ਦੀ ਆ ਗਈ।
ਹਾਂਜੀ ਹਾਂਜੀ
ਹਾਂਜੀ
ਅੱਜ ਹਰਿਮੰਦਰ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ ਜੀ?
ਕੁਛ ਨਹੀਂ ਜੀ, ਬਸ ਸ਼ੁਕਰ ਕਰਨ ਆਈ ਹਾਂ ਰੱਬ ਦਾ, ਹੋਰ ਕੀ। ਬ- ਇੱਧਰ ਆਈ ਹਾਂ ਮੈਂ, ਹਰ ਵੇਲੇ ਆਉਂਦੀ ਹਾਂ, ਫਿਲਮ ਤੋਂ ਪਹਿਲਾਂ ਆਉਂਦੀ ਹਾਂ ਹਮੇਸ਼ਾ ਤੋਂ, ਇਸ ਵਾਰੀ ਫਿਲਮ ਤੋਂ ਬਾਅਦ ਆਈ ਹਾਂ। ਪਰ ਬਹੁਤ ਮਿਹਰ ਕਰੀ ਹੈ ਰੱਬ ਨੇ, ਤਾਂ ਮੈਂ ਕਿਹਾ ਜਾ ਕੇ ਇੱਕ ਵਾਰੀ ਸ਼ੁਕਰ ਕਰਾਂ।
ਕਿਸ ਤਰ੍ਹਾਂ ਦਾ ਫੀਲ ਹੁੰਦਾ ਹੈ ਮੈਡਮ ਇੱਥੇ ਪਹੁੰਚ ਕੇ?
ਬਹੁਤ ਵਧੀਆ ਫੀਲ ਹੁੰਦਾ ਜੀ। ਮੇਰਾ ਤਾਂ ਵੱਸ ਚੱਲੇ ਮੈਂ ਹਰ ਮਹੀਨੇ ਆਵਾਂ, ਸਾਡਾ ਵੱਸ ਨਹੀਂ ਚੱਲਦਾ ਬਸ ਇੱਧਰ।
ਮੈਂ ਫਿਲਮ 'ਚ ਕਿਸ ਤਰ੍ਹਾਂ ਦਾ ਭਰਪੂਰ ਦਰਸ਼ਕਾਂ ਦਾ ਪਿਆਰ ਮਿਲਦਾ ਪਿਆ ਜੀ?
ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ ਜੀ, ਤਾਂ ਹੀ ਸ਼ੁਕਰ ਕਰਨਾ ਹੋਰ ਵੀ ਜ਼ਰੂਰੀ ਹੋ ਗਿਆ ਕਿ ਰੱਬ ਨੇ ਇੰਨੀ ਮਿਹਰ ਕੀਤੀ ਹੈ ਤਾਂ ਆਉਣਾ ਚਾਹੀਦਾ।
ਸਰੋਤਿਆਂ ਨੂੰ ਕੀ ਅਪੀਲ ਹੈ ਇਸ ਮੂਵੀ ਬਾਰੇ?
ਕੋਈ ਅਪੀਲ ਨਹੀਂ ਜੀ, ਟ੍ਰੇਲਰ ਆ ਗਿਆ, ਗਾਣੇ, ਲੋਕਾਂ ਲੋਕਾਂ ਤੋਂ ਪੁੱਛੋ ਕਿਵੇਂ ਲੱਗੀ ਫਿਲਮ, ਸਾਰਿਆਂ ਨੂੰ ਵਧੀਆ ਲੱਗ ਰਹੀ ਹੈ ਤਾਂ ਜਾ ਕੇ ਟਿਕਟਾਂ ਲਓ ਤੇ ਦੇਖ ਲਓ ਬਸ। Thank you ਜੀ, thank you, thank you, thank you.
ਅੱਗੇ ਕਰੀਏ ਮਾਈਕ ਆ ਰਹੀ ਆ।
ਸਾਰਿਆਂ ਦੀ ਆ ਗਈ ਜੀ, ਸਾਰਿਆਂ ਦੀ ਆ ਗਈ।
ਹਾਂਜੀ ਹਾਂਜੀ ਅੱਜ ਹਰਿਮੰਦਰ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ
ਕੁਛ ਨਹੀਂ ਜੀ, ਬਸ ਸ਼ੁਕਰ ਕਰਨ ਆਈ ਹਾਂ ਰੱਬ ਦਾ, ਹੋਰ ਕੀ। ਬ- ਇੱਧਰ ਆਈ ਹਾਂ ਮੈਂ, ਹਰ ਵੇਲੇ ਆਉਂਦੀ ਹਾਂ, ਫਿਲਮ ਤੋਂ ਪਹਿਲਾਂ ਆਉਂਦੀ ਹਾਂ ਹਮੇਸ਼ਾ ਤੋਂ, ਇਸ ਵਾਰੀ ਫਿਲਮ ਤੋਂ ਬਾਅਦ ਆਈ ਹਾਂ। ਪਰ ਬਹੁਤ ਮਿਹਰ ਕਰੀ ਹੈ ਰੱਬ ਨੇ, ਤਾਂ ਮੈਂ ਕਿਹਾ ਜਾ ਕੇ ਇੱਕ ਵਾਰੀ ਸ਼ੁਕਰ ਕਰਾਂ।
ਕਿਸ ਤਰ੍ਹਾਂ ਦਾ ਫੀਲ ਹੁੰਦਾ ਹੈ ਮੈਡਮ ਇੱਥੇ ਪਹੁੰਚ ਕੇ?
ਬਹੁਤ ਵਧੀਆ ਫੀਲ ਹੁੰਦਾ ਜੀ। ਮੇਰਾ ਤਾਂ ਵੱਸ ਚੱਲੇ ਮੈਂ ਹਰ ਮਹੀਨੇ ਆਵਾਂ, ਸਾਡਾ ਵੱਸ ਨਹੀਂ ਚੱਲਦਾ ਬਸ ਇੱਧਰ।
ਮੈਂ ਫਿਲਮ 'ਚ ਕਿਸ ਤਰ੍ਹਾਂ ਦਾ ਭਰਪੂਰ ਦਰਸ਼ਕਾਂ ਦਾ ਪਿਆਰ ਮਿਲਦਾ ਪਿਆ ਜੀ?
ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ ਜੀ, ਤਾਂ ਹੀ ਸ਼ੁਕਰ ਕਰਨਾ ਹੋਰ ਵੀ ਜ਼ਰੂਰੀ ਹੋ ਗਿਆ ਕਿ ਰੱਬ ਨੇ ਇੰਨੀ ਮਿਹਰ ਕੀਤੀ ਹੈ ਤਾਂ ਆਉਣਾ ਚਾਹੀਦਾ।
ਸਰੋਤਿਆਂ ਨੂੰ ਕੀ ਅਪੀਲ ਹੈ ਇਸ ਮੂਵੀ ਬਾਰੇ?
ਕੋਈ ਅਪੀਲ ਨਹੀਂ ਜੀ, ਟ੍ਰੇਲਰ ਆ ਗਿਆ, ਗਾਣੇ, ਲੋਕਾਂ ਲੋਕਾਂ ਤੋਂ ਪੁੱਛੋ ਕਿਵੇਂ ਲੱਗੀ ਫਿਲਮ, ਸਾਰਿਆਂ ਨੂੰ ਵਧੀਆ ਲੱਗ ਰਹੀ ਹੈ ਤਾਂ ਜਾ ਕੇ ਟਿਕਟਾਂ ਲਓ ਤੇ ਦੇਖ ਲਓ ਬਸ। Thank you ਜੀ, thank you, thank you, thank you.
ਅੱਗੇ ਕਰੀਏ ਮਾਈਕ ਆ ਰਹੀ ਆ।
ਸਾਰਿਆਂ ਦੀ ਆ ਗਈ ਜੀ, ਸਾਰਿਆਂ ਦੀ ਆ ਗਈ।
ਹਾਂਜੀ ਹਾਂਜੀ
ਹਾਂਜੀ
ਅੱਜ ਹਰਿਮੰਦਰ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ ਜੀ?
ਕੁਛ ਨਹੀਂ ਜੀ, ਬਸ ਸ਼ੁਕਰ ਕਰਨ ਆਈ ਹਾਂ ਰੱਬ ਦਾ, ਹੋਰ ਕੀ। ਬ- ਇੱਧਰ ਆਈ ਹਾਂ ਮੈਂ, ਹਰ ਵੇਲੇ ਆਉਂਦੀ ਹਾਂ, ਫਿਲਮ ਤੋਂ ਪਹਿਲਾਂ ਆਉਂਦੀ ਹਾਂ ਹਮੇਸ਼ਾ ਤੋਂ, ਇਸ ਵਾਰੀ ਫਿਲਮ ਤੋਂ ਬਾਅਦ ਆਈ ਹਾਂ। ਪਰ ਬਹੁਤ ਮਿਹਰ ਕਰੀ ਹੈ ਰੱਬ ਨੇ, ਤਾਂ ਮੈਂ ਕਿਹਾ ਜਾ ਕੇ ਇੱਕ ਵਾਰੀ ਸ਼ੁਕਰ ਕਰਾਂ।
ਕਿਸ ਤਰ੍ਹਾਂ ਦਾ ਫੀਲ ਹੁੰਦਾ ਹੈ ਮੈਡਮ ਇੱਥੇ ਪਹੁੰਚ ਕੇ?
ਬਹੁਤ ਵਧੀਆ ਫੀਲ ਹੁੰਦਾ ਜੀ। ਮੇਰਾ ਤਾਂ ਵੱਸ ਚੱਲੇ ਮੈਂ ਹਰ ਮਹੀਨੇ ਆਵਾਂ, ਸਾਡਾ ਵੱਸ ਨਹੀਂ ਚੱਲਦਾ ਬਸ ਇੱਧਰ।
ਮੈਂ ਫਿਲਮ 'ਚ ਕਿਸ ਤਰ੍ਹਾਂ ਦਾ ਭਰਪੂਰ ਦਰਸ਼ਕਾਂ ਦਾ ਪਿਆਰ ਮਿਲਦਾ ਪਿਆ ਜੀ?
ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ ਜੀ, ਤਾਂ ਹੀ ਸ਼ੁਕਰ ਕਰਨਾ ਹੋਰ ਵੀ ਜ਼ਰੂਰੀ ਹੋ ਗਿਆ ਕਿ ਰੱਬ ਨੇ ਇੰਨੀ ਮਿਹਰ ਕੀਤੀ ਹੈ ਤਾਂ ਆਉਣਾ ਚਾਹੀਦਾ।
ਸਰੋਤਿਆਂ ਨੂੰ ਕੀ ਅਪੀਲ ਹੈ ਇਸ ਮੂਵੀ ਬਾਰੇ?
ਕੋਈ ਅਪੀਲ ਨਹੀਂ ਜੀ, ਟ੍ਰੇਲਰ ਆ ਗਿਆ, ਗਾਣੇ, ਲੋਕਾਂ ਲੋਕਾਂ ਤੋਂ ਪੁੱਛੋ ਕਿਵੇਂ ਲੱਗੀ ਫਿਲਮ, ਸਾਰਿਆਂ ਨੂੰ ਵਧੀਆ ਲੱਗ ਰਹੀ ਹੈ ਤਾਂ ਜਾ ਕੇ ਟਿਕਟਾਂ ਲਓ ਤੇ ਦੇਖ ਲਓ ਬਸ। Thank you ਜੀ, Thank you, thank you, thank you.
ਅੱਗੇ ਕਰ ਯਾਰ, ਮਾਈਕ ਆ ਰਹੀ ਆ।
ਸਾਰਿਆਂ ਦੀ ਆ ਗਈ ਜੀ, ਸਾਰਿਆਂ ਦੀ ਆ ਗਈ।
ਹਾਂਜੀ ਹਾਂਜੀ ਅੱਜ
ਹਾਂਜੀ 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 ਸਾਰੇ। ਅੱਜ ਹਰਿਮੰਦਰ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ ਜੀ?
ਕੁਛ ਨਹੀਂ ਜੀ, ਬਸ ਸ਼ੁਕਰ ਕਰਨ ਆਈ ਹਾਂ ਰੱਬ ਦਾ, ਹੋਰ ਕੀ। ਇੱਧਰ ਆਈ ਹਾਂ ਮੈਂ, ਹਰ ਵੇਲੇ ਆਉਂਦੀ ਹਾਂ, ਫਿਲਮ ਤੋਂ ਪਹਿਲਾਂ ਆਉਂਦੀ ਹਾਂ ਹਮੇਸ਼ਾ ਤੋਂ, ਇਸ ਵਾਰੀ ਫਿਲਮ ਤੋਂ ਬਾਅਦ ਆਈ ਹਾਂ। ਪਰ ਬਹੁਤ ਮਿਹਰ ਕਰੀ ਹੈ ਰੱਬ ਨੇ, ਤਾਂ ਮੈਂ ਕਿਹਾ ਜਾ ਕੇ ਇੱਕ ਵਾਰੀ ਸ਼ੁਕਰ ਕਰਾਂ।
ਕਿਸ ਤਰ੍ਹਾਂ ਦਾ ਫੀਲ ਹੁੰਦਾ ਹੈ ਮੈਡਮ ਇੱਥੇ ਪਹੁੰਚ ਕੇ ਤੁਹਾਨੂੰ?
ਬਹੁਤ ਵਧੀਆ ਫੀਲ ਹੁੰਦਾ ਜੀ। ਮੇਰਾ ਤਾਂ ਵੱਸ ਚੱਲੇ ਮੈਂ ਹਰ ਮਹੀਨੇ ਆਵਾਂ, ਸਾਡਾ ਵੱਸ ਨਹੀਂ ਚੱਲਦਾ ਬਸ ਇੱਧਰ।
ਮੈਂ ਫਿਲਮ 'ਚ ਕਿਸ ਤਰ੍ਹਾਂ ਦਾ ਭਰਪੂਰ ਦਰਸ਼ਕਾਂ ਦਾ ਪਿਆਰ ਮਿਲਦਾ ਪਿਆ ਜੀ?
ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ ਜੀ, ਤਾਂ ਹੀ ਸ਼ੁਕਰ ਕਰਨਾ ਹੋਰ ਵੀ ਜ਼ਰੂਰੀ ਹੋ ਗਿਆ ਕਿ ਰੱਬ ਨੇ ਇੰਨੀ ਮਿਹਰ ਕੀਤੀ ਹੈ ਤਾਂ ਆਉਣਾ ਚਾਹੀਦਾ।
ਸਰੋਤਿਆਂ ਨੂੰ ਕੀ ਅਪੀਲ ਹੈ ਇਸ ਮੂਵੀ ਬਾਰੇ?
ਕੋਈ ਅਪੀਲ ਨਹੀਂ ਜੀ, ਟ੍ਰੇਲਰ ਆ ਗਿਆ, ਗਾਣੇ ਲੋਕਾਂ ਲੋਕਾਂ ਤੋਂ ਪੁੱਛੋ ਕਿਵੇਂ ਲੱਗੀ ਫਿਲਮ, ਸਾਰਿਆਂ ਨੂੰ ਵਧੀਆ ਲੱਗ ਰਹੀ ਹੈ ਤਾਂ ਜਾ ਕੇ ਟਿਕਟਾਂ ਲਓ ਤੇ ਦੇਖ ਲਓ ਬਸ। Thank you ਜੀ, thank you, thank you, thank you.